ਚਾਚਾ, ਮੈਨੂੰ ਲੱਗਦਾ ਤੇਰੇ ਵਰਗਾ ਬੋਲਾ ਵੀ ਕੋਈ ਨਹੀਂ।
ਕਿਉਂ ਭਤੀਜ?
ਉਹ ਤੂੰ ਖਾਲ ਘੜਨ ਲੱਗਿਆ ਪਿਆ, ਪਾਈਪਲਾਈਨ ਪਵਾ ਦੇਣਾ।
ਭਤੀਜ, ਪਾਈਪਲਾਈਨ ਪਵਾ ਤਾਂ ਦੇਵਾਂ, ਨਾ ਮੇਰਾ ਆਹ ਭਰਾ ਪੈਸੇ ਦਿੰਦਾ, ਨਾ ਆਹ ਭਰਾ ਪੈਸੇ ਦਿੰਦਾ, ਕੱਲੇ ਨੂੰ ਪਾਈਪਲਾਈਨ ਪਾਉਣੀ ਔਖੀ ਆ।
ਕਮਲਾ ਨਾ ਬਣ, ਐਨੇ ਤਾਂ ਤੇਰੀ ਜੀਰੀ ਹੋ ਜੂ ਇੱਥੇ ਜਿੰਨੇ ਦੀ ਪਾਈਪਲਾਈਨ ਪਊਗੀ, ਨਾਲੇ ਮੱਥਾ ਮਾਰਦਾ ਜਿਹੜਾ ਬਾਕੀ ਆ। ਮੇਰੀ ਮੰਨ, ਤੂੰ ਪਾਈਪਲਾਈਨ ਪਵਾ ਦੇ, ਵਧੀਆ ਰਹੇਗਾ।
ਕਰਮੇ ਪੁੱਤ, ਸਮਝਿਆ ਕਰ ਮਜਬੂਰੀਆਂ, ਆਈ ਚਲਾਈ ਵੀ ਮਸਾਂ ਚੱਲਦੀ ਆ।
ਉਹ ਕੁਛ ਨਹੀਂ ਹੁੰਦਾ, ਕੇਰਾਂ ਦਿਲ ਕਰੜਾ ਕਰਕੇ ਲਾ ਦੇ ਪੈਸੇ, ਨਜ਼ਾਰੇ ਲਏਗਾ।
ਗੱਲ ਸੁਣ ਮੇਰੀ, ਤੇਰਾ ਪਾਣੀ ਤਾਂ ਉਹ ਸੜਕ ਤੋਂ ਆਉਂਦਾ, ਤੇਰੇ ਤੋਂ ਤਾਂ ਪਵਾਈ ਨਹੀਂ ਗਈ, ਮੱਤਾਂ ਦਿੰਨਾ ਤੂੰ ਮੈਨੂੰ। ਗੱਲ ਸੁਣ, ਜਾਨਾ ਕਿੱਥੇ? ਲਵਾ ਜਾ 10 ਮਿੰਟ।
ਉਹ ਨਾ ਚਾਚਾ, ਮੈਂ ਤਾਂ ਰੇਹ ਪਾਉਣੀ ਆ ਜਾ ਕੇ, ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ ਲਵਾਉਣ ਦਾ।
ਸਲਾਹਾਂ ਦੇਣੀਆਂ ਸੌਖੀਆਂ ਨੇ ਪੁੱਤ, ਕਰਨਾ ਬਹੁਤ ਔਖਾ। ਆ ਜਾਂਦੇ ਨੇ ਕੰਮ ਛਡਾਉਣ।